ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਤੁਹਾਨੂੰ V ਸੇ਼ਪ ਗਲੇ ਦੀ ਕਟਾਈ ਅਤੇ ਸਿਲਾਈ ਬਾਰੇ ਦੱਸਾਂਗੇ। ਇਹ ਆਪਣੇ ਕੋਲੇ ਬੁਕਰਮ ਹੈ, ਇਹਨੂੰ ਆਪਾਂ ਇਸ ਤਰ੍ਹਾਂ 6 ਇੰਚ ਫੋਲਡ ਕਰ ਲੈਣਾ ਤੇ ਅੱਧਾ ਇੰਚ ਆਪਾਂ ਸਿਲਾਈ ਲਈ। ਇਹ ਫੋਲਡ ਕਰਕੇ ਆਪਣੇ ਕੋਲ 3.5 ਇੰਚ ਹੈ ਤੇ ਇਹਦੀ ਲੈਂਥ ਆਪਾਂ ਗਲੇ ਦੀ 7 ਇੰਚ ਲੈਣੀ ਹੈ। ਇੱਥੇ ਨਿਸ਼ਾਨ ਲਾ ਲੈਣਾ। ਇਧਰੋਂ ਆਪਾਂ ਉੱਪਰ ਵਾਲੀ ਸਾਈਡ ਤੋਂ 3 ਇੰਚ ਤੇ ਨਿਸ਼ਾਨ ਲਾਉਣਾ। ਹੁਣ ਆਪਾਂ ਉੱਪਰ ਤੋਂ ਲੈ ਕੇ ਨੀਚੇ ਵਾਲੇ ਨਿਸ਼ਾਨ ਤਾਈਂ ਇਹਨੂੰ V shape 'ਚ ਇਸ ਤਰ੍ਹਾਂ ਨਿਸ਼ਾਨ ਲਗਾਉਣਾ। ਇੱਥੋਂ ਵੀ ਆਪਾਂ ਅੱਧਾ ਇੰਚ ਐਕਸਟਰਾ ਲੈਣਾ ਤੇ ਕਟਾਈ ਵਾਲੇ ਨਿਸ਼ਾਨ ਨੂੰ ਮਿਲਾ ਦੇਣਾ। ਇਹ ਆਪਣੇ V shape ਗਲੇ ਦਾ ਗ੍ਰਾਫ ਤਿਆਰ ਹੈ। ਇਹਦੀ ਕਟਾਈ ਕਰ ਲੈਣੀ ਹੈ ਇਸ ਤਰ੍ਹਾਂ। ਫਿਰ ਆਪਾਂ ਅੰਦਰ ਵਾਲੇ ਨਿਸ਼ਾਨ ਤੋਂ ਇਸ ਤਰ੍ਹਾਂ ਕੱਟ ਦੇਣਾ। ਇਹ ਆਪਣਾ V shape ਗਲਾ। ਹੁਣ ਆਪਾਂ ਤੁਹਾਨੂੰ ਇਹਦੀ ਸਿਲਾਈ ਬਾਰੇ ਦੱਸਾਂਗੇ। ਇੱਥੋਂ ਆਪਾਂ ਹੁਣ ਇਹਨੂੰ ਕੱਪੜੇ ਤੇ ਸਿਲਾਈ ਲਾ ਕੇ ਲਾ ਲੈਣਾ। ਇਸ ਤਰ੍ਹਾਂ ਹੁਣ ਆਪਾਂ ਇਹਦੀ ਸਾਈਡਾਂ ਤੋਂ ਕਟਾਈ ਕਰਾਂਗੇ। ਅੱਧਾ ਇੰਚ ਕੱਪੜਾ ਐਕਸਟਰਾ ਰੱਖ ਕੇ ਆਪਾਂ ਇਹਦੀ ਕਟਾਈ ਕਰ ਦੇਣੀ ਹੈ। ਅਤੇ ਇਸ ਨੂੰ ਇਸ ਤਰ੍ਹਾਂ ਫੋਲਡ ਕਰਕੇ ਸਿਲਾਈ ਲਗਾ ਦੇਣੀ ਹੈ।
ਹੁਣ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਸੈਂਟਰ 'ਚ ਕੱਟ ਲਾ ਲੈਣਾ। ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਲਗਾਇਆ ਜਾਂਦਾ ਹੈ। ਇਸ ਤਰ੍ਹਾਂ ਕਮੀਜ਼ ਦੇ ਸੈਂਟਰ 'ਚ ਵੀ ਕੱਟ ਲਾ ਦੇਣਾ ਆਪਾਂ। ਇਸ ਤਰ੍ਹਾਂ ਕਮੀਜ਼ ਦੀ ਸਿੱਧੀ ਸਾਈਡ ਲੈ ਕੇ ਇਸ ਤਰ੍ਹਾਂ ਪਹਿਲਾਂ ਆਪਾਂ ਸੈਂਟਰ 'ਚ ਸਿਲਾਈ ਲਾਵਾਂਗੇ। ਨਿਸ਼ਾਨ ਦੇ ਉੱਪਰ ਸਿੱਧਾ ਕਰਕੇ ਰੱਖਣਾ ਹੈ। ਇਸ ਤਰ੍ਹਾਂ ਹੁਣ ਆਪਾਂ ਇਹਦੀ ਕਟਾਈ ਕਰ ਦੇਣੀ ਹੈ। ਇਹਦੇ ਸੈਂਟਰ 'ਚ ਕੱਟ ਲਾਵਾਂਗੇ।
ਹੁਣ ਆਪਾਂ ਇਹਦੇ ਉੱਪਰ ਲੈਸ ਲਗਾਵਾਂਗੇ। ਇਹ ਆਪਣੇ ਕੋਲ ਲੈਸ ਹੈ। ਇੱਥੋਂ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ ਪਹਿਲਾਂ ਆਪਾਂ ਲੈਸ ਦੇ ਸਿਲਾਈ ਲਗਾਵਾਂਗੇ ਇੱਥੋਂ। ਇਸ ਤਰ੍ਹਾਂ ਲੈਸ ਦੇ ਦੋਨੇ ਸਾਈਡਾਂ ਤੇ ਸਿਲਾਈ ਲਗਾ ਦਿਆਂਗੇ। ਇਹ ਆਪਣਾ V ਸੇਪ ਗਲਾ ਰੈਡੀ ਹੈ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।